ਜੇਕਰ ਕੋਈ ਤੁਹਾਡੇ ਆਲੇ ਦੁਆਲੇ ਲੰਬੇ ਸਮੇਂ ਤੋਂ ਖੜਾ ਹੈ, ਤੁਹਾਡੇ ਵੱਲ ਹੀ ਦੇਖ ਰਿਹਾ ਹੈ, ਤਾਂ ਭਾਈ ਜ਼ਰਾ ਸਾਵਧਾਨ ਹੋ ਜਾਓ, ਨਹੀਂ ਤਾਂ ਤੁਹਾਡੇ ਨਾਲ ਵੀ ਅਜਿਹੀ ਹੀ ਘਟਨਾ ਵਾਪਰ ਸਕਦੀ ਹੈ ਜੋ ਇਸ ਮਹਿਲਾ ਦੇ ਨਾਲ ਹੋਈ ਹੈ। ਜੀ ਹਾਂ, ਵੇਖੋ ਇਹ ਬਦਮਾਸ਼ ਕਿਵੇਂ ਪਹਿਲਾਂ ਚੰਗੀ ਤਰ੍ਹਾਂ ਰੇਕੀ ਕਰਦਾ ਹੈ ਤੇ ਫਿਰ ਵਾਰਦਾਤ ਨੂੰ ਅੰਜਾਮ ਦੇ ਦਿੰਦਾ ਹੈ। ਇਹ ਤਸਵੀਰਾਂ jalandhar ਦੇ ਪੌਸ਼ ਇਲਾਕੇ ਅਰਬਨ ਸਟੇਟ ਦੀਆਂ ਨੇ। ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਦੋ ਨੌਜਵਾਨਾਂ ਨੇ ਇੱਕ ਲੜਕੀ ਦੀ ਸੋਨੇ ਦੀ ਚੇਨ ਖੋਹ ਲਈ ਅਤੇ ਮੌਕੇ ਤੋਂ ਫਰਾਰ ਹੋ ਗਏ ਤੇ ਇਹ ਪੂਰੀ ਵਾਰਦਾਤ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ।
ਮੇਰੀ ਮੈਂ ਬਸ ਇੱਥੇ ਪੰਜ ਮਿੰਟ ਖੜੀ ਸੀ ਲੈਬ ਦੇ ਅੱਗੇ ਤੇ ਉਹ ਮੈਨੂੰ ਅਬਜ਼ਰਵ ਕਰਦਾ ਪਿਆ ਹੋਏਗਾ, ਮੈंने ਧਿਆਨ ਨਹੀਂ ਕੀਤਾ। ਅਸੀਂ ਮੈਂ ਬਸ ਮੋੜੀ ਹੋਈ ਐਕਟਿਵਾ ਸੀ, ਜਾਣ ਲੱਗੇ ਸੀਗੇ।
ਚੈਨ ਆ- ਚੈਨ ਆਪਨੇ ਪਾਈ ਸੀ?
ਹਾਂਜੀ, ਮੈਂ ਨਹੀਂ ਪਾਈ ਹੋਈ ਸੀਗੀ, ਮੈਂ ਐਕਟਿਵਾ ਮੋੜਨ ਲੱਗੇ।
ਨਹੀਂ, ਆਏ ਕਿ ਇੱਥੇ ਆਏ ਸੀ ਤੁਸੀਂ?
ਹਾਂਜੀ ਹਾਂਜੀ, ਰਿਪੋਰਟ ਕਲੈਕਟ ਕਰਨੀ ਸੀ ਅਸੀਂ।
ਓਕੇ।
ਤੇ ਮੈਂ ਐਕਟਿਵਾ ਮੋੜੀ ਹੋਈ ਹੈ, ਉਹਨੇ ਫਟਾਫਟ ਸਨੈਚ ਕਰ ਲਈ ਪਿੱਛੋਂ ਦੀ।
ਕਿੰਨੇ ਕੁ ਜਣੇ ਸੀਗੇ ਉਹ?
ਉਹ ਦੋ ਜਾਣੇ ਸੀਗੇ।
ਅੱਛਾ, ਦੋ ਜਣੇ। ਬਾਈਕ ਵਗੈਰਾ ਤੁਹਾਡੇ?
ਹਾਂਜੀ ਹਾਂਜੀ, ਬਾਈਕ ਤੇ ਸੀਗੇ, ਬਾਈਕ।
ਨਹੀਂ, ਤੁਹਾਨੂੰ ਵਾਚ ਕਰ ਰਹੇ ਸੀ ਉਹ, ਪਿੱਛੇ ਆ ਰਹੇ ਸੀ ਕਿੱਦਾਂ?
ਹਾਂਜੀ, ਉਹ ਆਬਜ਼ਰਵ ਕਰ ਰਿਹਾ ਹੋਏਗਾ, ਬਟ ਮੈਂ ਹੀ ਨਹੀਂ ਦੇਖ ਪਾਈ ਉਹਨੂੰ।
ਹੂੰ
ਉਹ ਪਿੱਛੋਂ ਦੀ ਮੈਨੂੰ ਦੇਖ ਰਿਹਾ ਹੋਏਗਾ ਕਿਉਂਕਿ ਮੈਂ ਖੜੀ थी ना बाहर, मम्मा अंदर गए थे चेन वो लेने के लिए, रिपोर्ट कलेक्ट करने के लिए ना।
ਹੂੰ ਨਹੀਂ, ਜਿਹੜੀ ਚੈਨ ਉਤਾਰੀ ਉਹ ਇੱਥੇ ਉਤਾਰੀ ਤੁਹਾਡੀ ਇਸ ਜਗ੍ਹਾ ਦੇ ਉੱਪਰ?
ਹਾਂਜੀ, नहीं, उधर सामने, सामने पीपल के पेड़ के पास।
ਅੱਛਾ, ਬਾਹਰ ਉਧਰ ਉਤਾਰੀ ਹੈ। ਠੀਕ ਹੈ। ਤੇ ਪੁਲਿਸ ਨੂੰ ਕਿੰਨੀ ਦੇਰ ਬਾਅਦ ਤੁਸੀਂ ਸੂਚਿਤ ਕੀਤਾ?
ਹਾਂਜੀ, ਪੁਲਿਸ ਨੂੰ ਅਸੀਂ ਨਾਲ ਦੀ ਨਾਲ ਕਰਤਾ ਸੀ, ਦਸ ਮਿੰਟ ਬਾਅਦ ਕਰਤਾ ਸੀ ਅਸੀਂ।
ਹੂੰ ਕਿੰਨਾ ਕਿੰਨਾ weight ਆ ਉਹਦਾ, ਚੈਨ ਦਾ ਕਿੰਨਾ weight ਆ?
ਬਸ ਅਸੀਂ ਇੰਨਾ ਦਾ ਚੇਨ ਇੱਕ ਤੋਲੇ ਦੀ ਹੈਗੀ ਸੀਗੀ।
ਪੁਲਿਸ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਕਹਿ ਰਹੇ ਆ ਪੁਲਿਸ ਵਾਲੇ ਤੇ ਕਿ ਅਸੀਂ ਅਹ, ਹੋ ਜਾਂਦਾ, ਬਟ ਤੁਹਾਨੂੰ ਕੋਰਟ 'ਚ ਆਉਣਾ ਪੈਣਾ।
ਹੂੰ
ਇਹਨਾਂ ਸੀਸੀਟੀਵੀ ਤਸਵੀਰਾਂ 'ਚ ਕਿਸੇ ਦਾ ਚਿਹਰਾ ਸਾਫ਼ ਦਿਖਾਈ ਨਹੀਂ ਦੇ ਰਿਹਾ। ਉਧਰ ਵਾਰਦਾਤ ਤੋਂ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚ ਗਈ। ਪੀੜਤਾ ਦਾ ਕਹਿਣਾ ਸੀ ਕਿ ਉਹ ਆਪਣੀ ਮਾਂ ਦੇ ਨਾਲ ਇੱਕ ਲੈਬ ਵਿੱਚ ਆਈ ਸੀ। ਜਦੋਂ ਉਸਨੇ ਆਪਣੀ ਮਾਂ ਨੂੰ ਬਿਠਾਉਣ ਲਈ ਆਪਣੀ ਐਕਟਿਵਾ ਰੋਕੀ ਤਾਂ ਨੇੜੇ ਖੜੇ ਇੱਕ ਨੌਜਵਾਨ ਨੇ ਉਸ ਦੀ ਚੈਨ ਖੋਹ ਲਈ ਅਤੇ ਆਪਣੇ ਸਾਥੀ ਨਾਲ ਮੋਟਰਸਾਈਕਲ ਤੇ ਭੱਜ ਗਿਆ। ਉਸ ਦੀ ਚੈਨ ਖੋਹਣ ਵਾਲਾ ਵਿਅਕਤੀ ਲੈਬ ਦੇ ਬਾਹਰ ਕਾਫੀ ਦੇਰ ਤੋਂ ਖੜਾ ਸੀ। ਹੁਣ ਪੁਲਿਸ ਦਾ ਕਹਿਣਾ ਹੈ ਕਿ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ, ਜਲਦ ਉਹਨਾਂ ਨੂੰ ਕਾਬੂ ਵੀ ਕਰ ਲਿਆ ਜਾਵੇਗਾ।
ਬੰਦੇ ਸੀਗੇ ਜਿਹੜੇ ਆ ਰਹੇ?
ਦੋ ਜਣੇ ਸੀਗੇ ਸਰ।
ਦੋ ਜਣੇ।
ਹਾਂਜੀ ਹਾਂਜੀ।
ਤੇ ਕੋਈ ਇਹਨਾਂ ਦਾ ਬਾਈਕ ਵਗੈਰਾ ਦਾ ਨੰਬਰ ਆਇਆ?
ਨਹੀਂ, ਬਾਈਕ ਵਗੈਰਾ ਦਾ ਨੰਬਰ ਨਹੀਂ ਆਇਆ।
ਕਿਹੜੀ ਬਾਈਕ ਸੀਗੀ?
ਸਰ, ਇਹ ਨਾ ਪੋਸ਼ ਇਲਾਕਾ, ਇੱਥੇ ਪਰਮਾਨੈਂਟ ਪੁਲਿਸ ਦਾ ਨਾਕਾ ਲੱਗਦਾ।
ਅਹ ਇਹਦੇ ਬਾਰੇ ਕੋਈ ਕਨਫਰਮ ਨਹੀਂ ਹੋਇਆ ਕਿਉਂਕਿ ਕੰਪਲੇਂਟਰ ਨੂੰ ਵੀ ਨਹੀਂ ਦੇਖਿਆ ਹੈਗਾ। ਹਾਂ, ਕੈਮਰਾ ਵਗੈਰਾ ਵੇਖਿਆ, ਹਾਂਜੀ ਹਾਂਜੀ ਹਾਂਜੀ, ਕੈਮਰਾ ਵਗੈਰਾ।
ਨਹੀਂ, ਕੈਮਰਾ ਵਗੈਰਾ ਦੇਖਿਆ ਤੁਸੀਂ ਕੋਈ ਇੱਥੇ ਖੰਗਾਲਿਆ? ਕਿਹੜਾ ਸਰ, ਮਤਲਬ ਕਿ ਬਾਈਕ ਕਿਹੜਾ ਸੀ ਉਹਦੇ ਵਿੱਚ?
ਬਾਈਕ ਨਹੀਂ ਆ ਰਿਹਾ ਉਹਦੇ ਵਿੱਚ, ਸਿਰਫ ਉਹ ਬਾਈਕ ਪਿੱਛੇ ਖੜਾ ਕਰਕੇ ਅੱਗੇ ਆਇਆ ਨਾ, ਤੇ ਬਾਈਕ ਇੱਕ ਜਿਹੜਾ ਬਾਈਕ ਤੇ ਖੜਾ ਸੀਗਾ ਉਹ ਪਿੱਛੇ ਉਹਲੇ ਸੀਗਾ, ਤੇ ਇਹ ਇੱਥੋਂ ਸਨੈਚਿੰਗ ਕਰਦਾ ਜਿਹੜਾ ਖਿੱਚ ਕੇ ਜਾਂਦਾ ਹੋਇਆ ਉਹ।
ਹੂੰ ਨਹੀਂ, ਫੇਸ ਵਗੈਰਾ ਓਪਨ ਹੀ ਸੀਗੇ ਉਹਨਾਂ ਦੇ ਜਾਂ ਕਿੱਦਾਂ?
ਫੇਸ ਫੇਸ ਇੱਕ ਦਾ ਓਪਨ ਸੀ, ਇੱਕ ਦਾ ਤੇ ਉਹ ਅਹ, ਅੱਗੇ ਸੀ ਖੜਾ ਨਾ ਬਾਈਕ ਤੇ।
ਜੀ।
ਫਿਰ ਦਰਜ ਕਰ ਰਹੇ ਹਾਂ, ਕਾਨੂੰਨ ਅਨੁਸਾਰ ਕਾਰਵਾਈ ਜੋ ਕਹਿੰਦੇ ਸੀ ਉਸ ਹਿਸਾਬ ਨਾਲ ਅਸੀਂ ਕਰਦੇ।
ਹੁਣ ਤੁਸੀਂ ਹੀ ਦੱਸੋ ਕਿ ਕੀ ਸਮਝੀਏ, ਕਿ ਸੂਬੇ 'ਚ crime ਇੰਨਾ ਵੱਧ ਗਿਆ ਹੈ ਕਿ ਲੋਕ ਆਪਣੇ ਘਰਾਂ 'ਚੋਂ ਬਾਹਰ ਹੀ ਨਾ ਨਿਕਲਣ, ਜਾਂ ਫਿਰ ਹੁਣ ਆਮ ਲੋਕ ਵੀ ਪੈਸੇ ਇਕੱਠਾ ਕਰਕੇ ਆਪਣੇ ਬਾਡੀਗਾਰਡ ਰੱਖਣ ਲੱਗ ਜਾਣ? ਭਾਈ ਦੱਸੋ ਕਿ ਲੋਕ ਜਾਣ ਤਾਂ ਕਿੱਧਰ ਜਾਣ? jalandhar ਤੋਂ ਪ੍ਰਭਮੀਤ ਸਿੰਘ, PTC news.